ਸੋ ਹਾਂਜੀ guys, welcome back in my channel OlyeCam IELTS. So guys, ਨਵੀਂ ਨਵੀਂ ਅਪਡੇਟ ਤੁਹਾਡੇ ਨਾਲ ਚੈਨਲ ਤੇ ਸ਼ੇਅਰ ਕਰਦੇ ਰਹਿੰਦੇ ਆ। ਸੋ ਮੇਕ ਸ਼ੋਰ ਚੈਨਲ ਤੇ ਨਏ ਤਾਂ ਸਬਸਕ੍ਰਾਈਬ ਕਰ ਲਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਇੱਕ ਨਵੀਂ ਅਪਡੇਟ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਨ ਵਾਲੇ ਆ। ਸੋ ਫਰੈਂਡ, ਤੁਸੀਂ ਦੇਖ ਸਕਦੇ ਹੋ, Canada announce new caregiver pilots with direct PR on arrival. Friends, ਇੱਕ ਨਵਾਂ ਪ੍ਰੋਗਰਾਮ ਜਿਹੜਾ ਕਿ ਲਾਂਚ ਕਰ ਰਹੇ ਨੇ ਕੈਨੇਡਾ ਦੇ immigration minister mister Mark Miller. ਸੋ ਉਹਨਾਂ ਵੱਲੋਂ ਇੱਕ ਨਵੀਂ ਅਪਡੇਟ ਜਿਹੜੀ ਕਿ ਦਿੱਤੀ ਜਾ ਰਹੀ ਹੈਗੀ ਹੈ, ਸੋ ਡਾਇਰੈਕਟ PR ਦੇ ਰਹੀ ਕੇਅਰ ਗਿਵਰਸ ਪਾਇਲਟਸ ਜਿਹੜੇ ਪ੍ਰੋਗਰਾਮ ਆ ਉਸ ਦੇ ਵਿੱਚ। ਸੋ ਅੱਗੇ ਗੱਲ ਕਰਦੇ ਹਾਂ ਇਸ ਬਾਰੇ ਕੀ ਹੈਗੀਆਂ ਇਸ ਦੇ ਵਿੱਚ ਨਵੀਆਂ ਅਪਡੇਟਸ। ਓਕੇ, ਸੋ ਫਰੈਂਡਸ, ਕੱਲ੍ਹ ਹੀ ਇਸ ਬਾਰੇ ਜਿਹੜੀ ਕਿ ਅਨਾਉਂਸਮੈਂਟ ਕੀਤੀ ਗਈ ਹੈਗੀ, ਅਪਡੇਟ ਕੱਲ੍ਹ ਹੀ ਆਈ ਹੈਗੀ ਆਪਣੇ ਕੋਲੇ। ਸੋ ਇਸ ਦੇ ਵਿੱਚ ਦਾ today immigration minister Mark Miller announce new upgraded caregiver pilot that will allow caregiver to continue coming to Canada while they work to make caregiver pilot program permanent. So friends, ਇਸ ਦੇ ਵਿੱਚ PR ਬਾਰੇ ਉਹਨਾਂ ਨੇ ਦੱਸਿਆ, ਅੱਗੇ ਗੱਲ ਕੀਤੀ ਗਈ ਹੈ। ਸੋ ਇਸ ਦੇ ਵਿੱਚ ਕੀ ਕੀ ਰਿਕੁਆਇਰਮੈਂਟਸ ਨੇ, ਕਿਸ ਤਰ੍ਹਾਂ ਇਹ ਚੀਜ਼ ਪੋਸੀਬਲ ਹੋ ਸਕਦੀ ਹੈ, ਉਸ ਬਾਰੇ ਗੱਲ ਕਰਦੇ ਹਾਂ। ਤਾਂ new pilot program will grant home care professionals or permanent resident, ਮਤਲਬ PR, as soon as they arrive in Canada. Friends, ਜਿਹੜੇ ਹੋਮ ਕੇਅਰ ਦੇ ਵਿੱਚ ਹੈ, ਚਾਈਲਡ ਕੇਅਰ ਦੇ ਵਿੱਚ ਹੈ ਜਾਂ ਓਲਡ ਏਜ ਕੇਅਰ ਦੇ ਵਿੱਚ ਜੋ ਵੀ ਸਟੂਡੈਂਟ ਆ ਰਿਹਾ, ਵਰਕਰ ਆ ਰਿਹਾ, ਸੋ ਪਰਮਾਨੈਂਟ ਰੈਜ਼ੀਡੈਂਸੀ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ। ਸੋ ਅੱਗੇ ਉਸ ਦੇ ਨਾਲ ਕਿਸ ਤਰ੍ਹਾਂ ਉਹਦੀ ਰਿਕੁਆਇਰਮੈਂਟ ਰਹੇਗੀ, ਉਸ ਬਾਰੇ ਵੀ ਤੁਹਾਡੇ ਨਾਲ ਮੈਂ ਵੀਡੀਓ ਦੇ ਵਿੱਚ ਸ਼ੇਅਰ ਕਰਦਾ। ਸੋ ਫਰੈਂਡਸ, ਇਸ ਦੇ ਵਿੱਚ ਜਿਵੇਂ ਕਿ candidate interested in working in Canada home care sector will be able to apply under this new pilot program if they match the following criteria. ਆ ਕ੍ਰਾਈਟੇਰੀਆ ਹੈਗਾ ਜੀ। ਸੋ ਇਹ ਚਾਰ ਪੁਆਇੰਟ ਨੇ ਆਪਣੇ ਕੋਲੇ। ਸੋ ਇਹਨਾਂ ਚੀਜ਼ਾਂ ਨੂੰ ਜੇਕਰ ਤੁਸੀਂ ਫੋਲੋ ਕਰਦੇ ਹੋ ਤਾਂ ਤੁਸੀਂ ਡਾਇਰੈਕਟ PR ਜਿਹੜੀ ਕਿ ਲੈ ਸਕਦੇ ਹੋ, ਠੀਕ ਹੈ ਜੀ। A minimum of level 4 in English or French proficiency based on the Canadian language benchmark. 4 ਜਿਹੜੇ ਲੈਵਲ 4 ਦੀ ਤੁਹਾਡੇ ਕੋਲ ਇੰਗਲਿਸ਼ ਜਾਂ ਫਰੈਂਚ ਦੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ। Education level equivalent to Canadian high school diploma ਵਗੈਰਾ ਹੋਣਾ ਚਾਹੀਦਾ। Have latest relevant work experience, ਉਹਦੇ ਨਾਲ ਜੋ ਵੀ ਕੰਮ ਹੈ ਉਹਦੇ ਨਾਲ ਥੋੜ੍ਹਾ ਬਹੁਤ ਤੁਹਾਡੇ ਕੋਲੇ ਬੈਕਗਰਾਉਂਡ ਤੇ ਜਿਹੜਾ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ। Have a full time job offer in home care. ਤੁਹਾਡੇ ਕੋਲ ਜੋ ਵੀ ਆਫਰ ਲੈਟਰ ਹੁੰਦਾ ਉਹ ਫੁੱਲ ਟਾਈਮ ਜੋਬ ਦਾ ਹੋਣਾ ਚਾਹੀਦਾ, ਠੀਕ ਹੈ ਜੀ। ਸੋ ਇਸ ਦੇ ਵਿੱਚ ਜੋ ਵੀ ਇਹ ਅਪਡੇਟ ਹੈਗੀ ਹੈ, ਸੋ Mark Miller confirmed that the pilot is expected to launched by the end of fall 2024 or the latest in early 2025. ਸੋ ਇਸ ਤਰ੍ਹਾਂ ਇਹਨਾਂ ਦੀਆਂ ਜਿਹੜੇ ਕਿ ਅਪਡੇਟ ਇਹ ਦਿੱਤੀਆਂ ਹੈਗੀਆਂ ਨੇ। ਸੋ ਇਹ ਅਪਡੇਟ ਸੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ ਹੈਗਾ। ਸੋ ਫਰੈਂਡਸ, ਇਸ ਤਰ੍ਹਾਂ ਦੀਆਂ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚੈਨਲ ਤੇ ਨਇਆ ਤਾਂ ਸਬਸਕ੍ਰਾਈਬ ਕਰ ਲਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Thanks for watching this video and take care.